ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਜੀ ਹਰਪ੍ਰੀਤ ਸਿੰਘ।
ਅੱਛਾ, ਇਹ ਕਾਫੀ ਦਿਨਾਂ ਤੋਂ ਮਾਮਲਾ ਚੱਲ ਰਿਹਾ ਕਿ ਇੱਕ ਨੌਜਵਾਨ ਜਿਹੜਾ ਹੈਗਾ ਵਾ ਉਹ ਬਿਜਲੀ ਕਰੰਟ ਕਾਰਨ ਡਿੱਗ ਜਾਂਦਾ ਹੈਗਾ ਵਾ। ਕੀ ਮਾਮਲਾ ਕੀ ਹੈ ਪੂਰਾ ਜੋ ਤੁਹਾਨੂੰ ਅੱਜ ਰੋਡ ਜਾਮ ਕਰਨਾ ਪੈ ਗਿਆ?
ਇਹ ਮਾਮਲਾ ਜੀ ਇੱਕ ਹਫ਼ਤੇ 'ਚ ਤਿੰਨ ਮੌਤਾਂ ਹੋ ਗਈਆਂ ਆ। ਹਰ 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 ਇੱਕ ਧਰਨੇ ਦੇ ਦਾਅਵਾ ਕੀਤਾ ਜਾਂਦਾ ਆ, ਹਰ ਇੱਕ ਧਰਨੇ ਦੇ ਦਾਅਵਾ ਕੀਤਾ ਜਾਂਦਾ ਹੈ। ਭਾਜੀ, ਇੱਕ ਮਿੰਟ। ਹਰ ਇੱਕ ਧਰਨੇ ਦੇ ਦਾਅਵਾ ਕੀਤਾ ਜਾਂਦਾ ਕਿ ਤੁਹਾਨੂੰ ਸੇਫਟੀ ਪ੍ਰੋਵਾਈਡ ਕਰਾਂਗੇ, ਬੈਲਟਾਂ ਕਿੱਟਾਂ ਦਵਾਂਗੇ, ਬਟ ਪਿਛਲੀ ਵਾਰ ਦਾਅਵਾ ਕੀਤਾ, ਕਿੱਟਾਂ ਆਈਆਂ 400 ਬੰਦਿਆਂ ਚੋਂ 80 80 ਕਿੱਟਾਂ ਆਈਆਂ, ਉਹ ਵੀ ਨਾ ਆਈਆਂ ਦੇ ਬਰਾਬਰ। ਲੋ ਕੁਆਲਿਟੀ ਦੀਆਂ ਆ, ਲੋ ਕੁਆਲਿਟੀ ਦੇ ਕਿੱਟਾਂ। 400 ਬੰਦਾ ਆ, 80 ਕਿੱਟਾਂ ਕਿਹਨੂੰ ਕਿਹਨੂੰ ਦਾਂਗੇ ਦੱਸੋ? ਕਿਹਨੂੰ ਕਿਹਨੂੰ ਪ੍ਰੋਵਾਈਡ ਕਰਾਂਗੇ? ਇਹ ਪੰਜਾਬ ਸਰਕਾਰ ਦਾਅਵੇ ਦਾ ਕਰ ਦਿੰਦੀ ਹੈ, ਕਿਸੇ ਦਾ ਧੀ ਪੁੱਤ ਭਰਾ ਨਹੀਂ ਦੇਖਦੀ। ਭਾਵੇਂ ਇਹ ਪ੍ਰਾਈਵੇਟ ਸਾਰੇ ਮੁਲਾਜ਼ਮ ਬੈਠੇ ਪ੍ਰਾਈਵੇਟ, ਕੀ ਇਹਨਾਂ ਦੀ ਜਾਨ ਦੀ ਕੀਮਤ ਕੀ ਹੈ?
ਬਸ ਧਰਨੇ ਤੇ ਧਰਨੇ ਲੱਗੇ ਰਹਿਣਗੇ।
ਧਰਨੇ ਧਰਨੇ ਤੇ ਧਰਨੇ ਲੱਗੇ ਰਹਿਣਗੇ, ਹਰ ਵਾਰ ਹਰ ਵਾਰ ਲੋਕੀ ਸੜਕਾਂ ਤੇ ਰੁੱਲਣਗੇ, ਧੀਆਂ ਭੈਣਾਂ ਮਾਵਾਂ ਆ ਕੇ ਇੱਥੇ ਬੈਠਣਗੀਆਂ ਉਹਨਾਂ ਦੀਆਂ ਘਰਾਂ ਦੀਆਂ, ਤੇ ਉਹ ਵੀ ਕਿਸੇ ਦਾ ਧੀ ਪੁੱਤ ਆਪਣੇ ਟੱਬਰਾਂ ਵਾਲਾ ਆ। ਇਹ ਤੀਜਾ ਹਾਦਸਾ ਹੋ ਗਿਆ ਤੀਜਾ।
ਇਹ ਜਦੋਂ ਇਹ ਧਰਨਾ ਲੱਗਦਾ ਉਦੋਂ ਹੀ।
ਇਹ ਜਦੋਂ ਧਰਨਾ ਲੱਗਦਾ ਉਦੋਂ ਸੁਣਵਾਈ ਹੁੰਦੀ ਹੈ। 2 ਘੰਟੇ ਵਾਸਤੇ ਅਸਰ ਹੁੰਦਾ ਇਹਨਾਂ ਨੂੰ, 2 ਘੰਟੇ ਅਸਰ ਹੁੰਦਾ ਕਿ ਹਾਂ ਅਸੀਂ ਕਿੱਟਾਂ ਪ੍ਰੋਵਾਈਡ ਕਰਾਂਗੇ। ਕਿੱਟਾਂ ਤੁਹਾਨੂੰ ਹੁਣੀ ਕਿੱਟਾਂ ਦਿਖਾਈਏ ਨਾ, ਨਕਮੀਆਂ, ਉਹ ਨਾ ਦੇਣ ਦੇ ਬਰਾਬਰ ਹੈ।
ਅੱਛਾ, ਇਹ ਜਿੰਨੇ ਵੀ ਮੁਲਾਜ਼ਮ ਬੈਠੇ ਨੇ ਸਾਰੇ ਕੱਚੇ ਨੇ?
ਇਹ ਸਾਰੇ ਕੱਚਿਆਂ 'ਚ ਹੈ।
ਸਾਰੇ ਕੱਚੇ ਨੇ ਭਾਈ।
ਮੇਨ ਗੱਲ ਸੇਫਟੀ। ਇਹ ਕਹਿੰਦੇ ਕਿੱਟਾਂ ਪ੍ਰੋਵਾਈਡ ਕਰਾਂਗੇ, ਨਾ ਕਿੱਟਾਂ ਪ੍ਰੋਵਾਈਡ ਹੋਈਆਂ, ਨਾ ਕੀਤੇ ਗਏ ਆ, ਨਾ ਕੁਛ।
ਨਾ ਇਹਨਾਂ ਨੂੰ ਦੱਸਿਆ ਜਾਂਦਾ ਕਿ
ਇਹ ਹਰ ਵਾਰ ਧਰਨੇ ਤੇ ਬੈਠੇ ਰਹਾਂਗੇ, ਹਰ ਵਾਰ ਅਸੀਂ ਧਰਨੇ ਤੇ ਬੈਠੇ ਰਹਾਂਗੇ। ਅੱਜ ਇੱਕ ਤਿੰਨ ਹੋਈਆਂ, ਕੱਲ ਫੇਰ ਹੋ ਜਾਏਗੀ, ਫੇਰ ਪਰਸੋਂ ਹੋ ਜਾਏਗੀ। ਇਹਨਾਂ ਦੀ ਨਾਕਾਮੀ ਦੇਖੋ। ਕਿੱਟਾਂ ਦਾ ਦਾਵਾ ਕੀਤਾ, ਤੁਸੀਂ ਕਿੱਟਾਂ ਸੇਫਟੀ ਪ੍ਰੋਵਾਈਡ ਕਰੋ ਉਹਨਾਂ ਨੂੰ, ਕੋਈ ਪ੍ਰੋਵਾਈਡ ਨਹੀਂ। ਇੱਕ ਨਾਲੇ ਪ੍ਰਾਈਵੇਟ, ਨਾਲੇ ਬੰਦੇ ਵੀ ਘੱਟ ਆ ਇਹਨਾਂ ਦੇ। ਮਾਰਨਿੰਗ ਇੱਕ ਸ਼ਿਫਟ ਹੁੰਦੀ, ਦੁਪਹਿਰੇ ਇੱਕ ਸ਼ਿਫਟ ਹੁੰਦੀ, ਰਾਤ ਨੂੰ ਦੋ ਕਰ ਦਿੰਦੇ। ਕਿਉਂ?
ਕਿੰਨੇ ਸਮੇਂ ਲਈ ਹੁਣ ਜਿਹੜਾ ਧਰਨਾ ਇੱਥੇ ਲੱਗਾ ਰਹੇਗਾ?
ਇੱਕ ਬੰਦਾ ਹੁਣ ਚਾਰ ਏਰੀਏ ਬੰਦ ਹੋਣ, ਇੱਕ ਬੰਦਾ ਸੰਭਾਲ ਲੇਗਾ ਉਹਨੂੰ? ਇੱਕ ਟੀਮ ਸੰਭਾਲ ਲੇਗੀ? ਇੱਕ ਟੀਮ 'ਚ ਦੋ ਬੰਦੇ ਹੁੰਦੇ ਆ, ਉਹ ਇੱਕ ਪਾਸੇ ਕਰੇਗੀ ਤੇ ਦੂਜੇ ਪਾਸੇ ਕਰੇਗੀ। ਪਿੱਛੋਂ ਪ੍ਰੈਸ਼ਰ ਆ ਜਾਂਦਾ ਜੀ, ਆਪ ਕੰਪਲੇਂਟ ਹੁਣੀ ਕਰਾਓ, ਐਕਸੀਅਨ ਸਰ ਵੱਲੋਂ ਵਾਪਸ ਆਈ ਹੈ ਤਾਂ ਹੁਣੀ ਕਰਾਓ ਅਰਜੈਂਟ, ਉਹਨੂੰ ਛੱਡ ਦਿਓ ਜਿਹੜੀ 4-5 ਘੰਟੇ ਤੋਂ ਪਈ ਹੈ, ਇਹ ਕਰਕੇ ਆਓ। ਕਿਉਂ? ਉਹ ਜ਼ਿਆਦਾ ਜ਼ਰੂਰੀ ਹੈ? ਸੇਫਟੀ ਨਹੀਂ ਜ਼ਰੂਰੀ ਇਹਨਾਂ ਦੀ?
ਕੋਈ ਮੁਲਾਜ਼ਮ ਨਹੀਂ ਆਇਆ।
ਆਹ ਡੈੱਡ ਬੋਡੀ ਪਈ, ਭੈਣ ਰੋਂਦੀ, ਮਾਂ ਰੋਂਦੀ ਹੈ, ਕਿੱਥੇ ਜਾਣ ਅਗਲੇ? ਭੈਣਾਂ ਮਾਵਾਂ ਰੋਂਦੀਆਂ ਸੜਕਾਂ ਤੇ, ਮੇਨ ਰੋਡ ਤੇ। ਆ ਪੰਜਾਬ ਸਰਕਾਰ ਬੈਠੀ ਅੰਦਰ, ਆ ਹੱਲ ਹੁੰਦੇ ਆ। ਦਾਅਵੇ ਕਰ ਦਿੰਦੇ ਆ, ਅੱਜ ਵੀ ਦਾਅਵਾ ਹੋ ਜਾਣਾ ਆ, ਪਰ ਫੇਰ ਨਹੀਂ ਕੋਈ ਹੱਲ ਹੋਣਾ।
ਅੱਛਾ, ਇਹ ਜਿੰਨੇ ਕੱਚੇ ਮੁਲਾਜ਼ਮ ਨੇ ਇਹ ਕਿੰਨੇ ਕਿੰਨੇ ਪੈਸਿਆਂ ਦੇ ਉੱਪਰ ਲੱਗੇ ਹੋਏ?
ਇਹ 10-10 ਸਾਲ ਹੋ ਗਏ ਇਹਨਾਂ ਨੂੰ, 5 7-7 ਸਾਲ ਹੋ ਗਏ ਕਰਦਿਆਂ ਨੂੰ।
ਪਰ ਕਿਸੇ ਤਰੀਕੇ ਦਾ ਕੋਈ ਮੁਹੱਈਆ ਨਹੀਂ ਹੋ ਰਿਹਾ।
ਕਿਸੇ ਦਾ ਕੋਈ ਨਹੀਂ ਆਏ। ਆਏ ਆਏ ਸੀਜ਼ਨ ਚ ਦਿੱਕਤਾਂ ਹੁੰਦੀਆਂ ਹੁੰਦੀਆਂ ਆਏ ਸੀਜ਼ਨ ਚ।
ਅੱਛਾ, ਹੁਣ ਇੱਕ ਤਾਂ ਪੰਜਾਬ ਸਰਕਾਰ ਨੇ
ਦਸਤਾਨੇ ਲੈਣੇ, ਹੈਲਮਟ ਲੈਣਾ, ਆਪਣੇ ਪੈਸਿਆਂ ਦਾ ਲੋਕ ਕਹਿੰਦੇ। ਕਿਉਂ?
ਅੱਛਾ।
12-12 ਹਜ਼ਾਰ ਤਨਖਾਹ ਕਿੱਥੋਂ ਲੈਣਗੇ? ਆਪਣੇ ਹੈਲਮਟ, ਗਲਵਸ, ਬੂਟ ਕਿੱਥੋਂ ਲੈਣਗੇ? ਬੈਲਟਾਂ ਕਿੱਥੋਂ ਲੈਣਗੇ? ਤੁਸੀਂ ਪ੍ਰੋਵਾਈਡ ਕਰਨੀ ਕਿ ਇਹਨਾਂ ਨੇ ਲੈਣੀਆਂ ਆ? ਅੱਜ ਸੜਕ ਤੇ ਧੀਆਂ ਭੈਣਾਂ ਰੋਂਦੀਆਂ, ਉਹ ਸਰਕਾਰ ਨੂੰ ਪਤਾ ਨਹੀਂ ਲੱਗਣ ਦਿਆ। ਕਿਸੇ ਦਾ ਭਰਾ, ਕਿਸੇ ਦਾ ਪਤੀ ਅੰਦਰ ਲੰਮਾ ਪਿਆ, ਡੈੱਡ ਬੋਡੀ ਪਈ ਉਹਦੇ ਸਾਹਮਣੇ। ਮੂੰਹ ਦੇਖੋ ਤਾਂ ਜਾ ਕੇ, ਦੇਖਣ ਯੋਗ ਨਹੀਂ ਰਿਹਾ ਉਹ। ਰੂਹ ਕੰਬਦੀ ਹੈ ਦੇਖ ਕੇ। ਜੇ ਅੱਜ ਨਾ ਹੱਲ ਹੋਇਆ, ਸਾਰੇ ਮੁਲਾਜ਼ਮ, ਇਹ ਵੀ ਧੀ, ਇਹ ਵੀ ਕਿਸੇ ਭਰਾ ਪੁੱਤਰ ਬੈਠੇ ਪਏ ਆ, ਅੱਜ ਧੁੱਪ ਸੜਕਾਂ ਤੇ ਬੈਠੇ ਪਏ ਆ।
ਠੀਕ ਹੈ ਜੀ, ਤੁਹਾਡੀ ਹੁਣ ਮੰਗ ਕੀ ਹੈ? ਲਾਸਟ ਕੀ ਮੰਗ ਹੈ?
ਮੰਗ ਪ੍ਰਧਾਨ ਸਾਹਿਬ ਨੇ ਕੀਤੀ ਹੈ, ਪ੍ਰਧਾਨ ਸਾਹਿਬ ਨੂੰ ਪਤਾ ਆ, ਮੇਨ ਸਾਡੇ ਜਿਹੜੇ ਮੁਖੀ ਹੈਗੇ, ਉਹਨਾਂ ਨੇ ਗੱਲ ਕੀਤੀ ਹੈ। ਐਸਸੀ ਸਰ ਨਾਲ ਗੱਲ ਕਰਨਗੇ, ਉਹੀ ਮੁੱਦੇ ਦੱਸਣਗੇ ਸਾਰੇ ਅੱਗੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਪੂਨਮ ਹੈ।
ਅੱਛਾ, ਡੈਥ ਹੋਈ ਹੈਗੀ ਹੈ ਤੁਹਾਡੇ ਪਰਿਵਾਰ ਦੇ ਮੈਂਬਰ ਦੀ, ਇਹ ਕੀ ਤੁਸੀਂ ਮੰਨਦੇ ਹੋ ਕਿਸ ਕਾਰਨਾਂ ਕਰਕੇ ਡੈਥ ਹੋਈ ਹੈਗੀ ਹੈ ਤੇ ਕੀ ਹੁਣ ਅੱਜ ਪ੍ਰੋਟੈਸਟ ਵੀ ਕਰ ਰਹੇ ਹੋ ਤੁਸੀਂ, ਮੇਨ ਕਿਹੜੇ ਕਾਰਨ?
ਬਿਜਲੀ ਮਹਿਕਮੇ ਜਿਹੜੇ ਅਫਸਰ, ਉਹਨਾਂ ਦੀ ਗਲਤੀ ਦੇ ਕਾਰਨ ਸਾਡੇ ਭਰਾ ਜਾਂਦੇ ਆ। ਠੀਕ ਹੈ ਨਾ? ਉਹਨਾਂ ਦੇ ਕਰਕੇ ਹੀ ਜਾਂਦੇ ਆ। ਇਹ ਸੇਫਟੀ ਹੈ ਨਹੀਂ ਕੋਈ ਬੱਚੇ ਨੂੰ। ਹਾਂਜੀ, ਇੰਨੇ ਸਾਲ ਹੋ ਗਏ ਲਾਰਾ ਲਾਂਦੇ ਲਾਂਦੇ, ਅਜੇ ਤੱਕ ਕਿਸੇ ਨੂੰ ਪੱਕਾ ਨਹੀਂ ਕੀਤਾ। ਪੱਕਾ ਕਰਦੇ ਕਰਦੇ ਉਹ ਦੁਨੀਆ ਤੋਂ ਹੀ ਪੱਕਾ ਹੋ ਕੇ ਚਲੇ ਗਿਆ।
ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਨੂੰ ਜਾਂ ਫਿਰ ਪੀਐਸਪੀਸੀਐਲ ਨੂੰ?
ਦੇਖਦੇ ਆ ਹੁਣ ਕਰਦੇ ਕੀ, ਪਹਿਲਾਂ ਇਹਨਾਂ ਦੀ ਤਾਂ ਅਸੀਂ ਸੁਣ ਲਈਏ ਇਹ ਕੀ ਕਰਦੇ। ਇਹਨਾਂ ਤੋਂ ਮਰੇ ਉਹਨੂੰ ਜਿੰਦਾ ਥੋੜਾ ਕਰ ਦੇਣਾ। ਪਹਿਲਾਂ ਇਹਨਾਂ ਦੀ ਤਾਂ ਸੁਣੀਏ ਕੀ ਕਹਿੰਦੇ ਆ ਇਹ, ਫੇਰ ਤੁਹਾਨੂੰ ਦੱਸਾਂਗੇ ਅਸੀਂ।
Punjab ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ, ਮੈਨੂੰ ਨਹੀਂ, ਹਰ ਇੱਕ ਮਾਂ ਨੂੰ ਚਾਹੀਦਾ, ਜਿਹੜੇ ਜਿਹੜੇ ਕੁੱਖ ਦੇ ਬੱਚੇ ਮਰਦੇ ਪਏ ਆ ਬਿਜਲੀ ਮਹਿਕਮੇ ਦੇ ਨਾਲ।
ਸਰ, ਇੱਕ ਮੁੱਖ ਕਾਰਨ ਦੀ ਗੱਲ ਜੇ ਦੇਖੀ ਜਾਵੇ, ਟੈਕਨੀਕਲ ਐਕਸਪਰਟ ਕਹਿੰਦੇ ਆ ਕਿ ਜਿਹੜੇ ਸੋਲਰ ਸਿਸਟਮ ਲੱਗੇ ਆ ਇਨਵਰਟਰ ਦੀ, ਉਹਦੀ ਬਿਜਲੀ ਜਿਹੜੀ ਰਿਵਰਸ ਹੋ ਜਾਂਦੀ ਹੈ ਪਿੱਛੋਂ, ਚਾਹੇ ਬਿਜਲੀ ਬੰਦ ਕੀਤੀ ਹੋਵੇ, ਉਹ ਤਾਰਾਂ ਵਿੱਚ ਕਰੰਟ ਆ ਜਾਂਦਾ ਵਾ। ਕੀ ਗੱਲ ਸਹੀ ਆ?
ਆ ਜਾ ਪੁੱਤ, ਉਧਰ ਦੀ।
ਸਵਾਲ ਰਿਪੀਟ ਕਰਾਂ?
ਨਹੀਂ, ਇੱਕ ਮਿੰਟ।
ਅੱਛਾ, ਇੱਕ ਮੈਨੂੰ ਇਹ ਦੱਸਿਓ, ਅੱਜ ਇਹ ਪ੍ਰੋਟੈਸਟ
ਸਰ, ਇੱਕ ਸਵਾਲ ਕਰਦਾ ਹੈ ਮਾਈਕ, ਇੱਕ ਮਿੰਟ ਸਰ, ਸਵਾਲ ਕੀਤਾ ਹੈ ਸਰ, ਕੀ ਜਿਹੜੀ ਬਿਜਲੀ ਰਿਵਰਸ ਆਉਂਦੀ ਆ, ਉਹਦਾ ਕੋਈ ਸੋਲੂਸ਼ਨ ਕੱਢਿਆ ਗਿਆ ਵਾ?
ਇਹ ਤਾਂ ਮੈਂ ਸਾਈਟ ਤੇ ਨਹੀਂ ਗਿਆ, ਇਹ ਐਕਸੀਅਨ ਸਾਹਿਬਾਨ ਜੇ ਆਏ ਨਹੀਂ ਹੈ, ਉਹਨਾਂ ਨੂੰ ਇਹ ਜਿਹੜਾ ਇਹਦਾ ਜਿਹੜਾ ਐਕਸੀਡੈਂਟ ਹੋਇਆ, ਉਹਨਾਂ ਨੂੰ ਪਤਾ ਹੈ।
ਸਰ, ਕਿਸੇ ਟੈਕਨੀਕਲ ਐਕਸਪਰਟ ਨਾਲ ਗੱਲ ਕਰਾ ਸਕਦੇ ਆ ਕਿ ਮੈਂ ਪੁਸ਼ਟੀ ਕਰ ਸਕਾਂ?
ਉਹ ਜੋ ਐਕਸੀਅਨ ਸਾਹਿਬ ਸਾਈਟ ਤੇ ਜਿਹੜੇ ਗਏ ਆ, ਸਾਈਟ ਤੇ ਪਤਾ ਆ ਨਾ ਜਿਹੜਾ ਐਕਸੀਅਨ ਸਾਹਿਬ।
ਕਿਉਂਕਿ ਸਰ, ਇਹ ਦੱਸਿਆ ਜਾ ਰਿਹਾ ਕਿ ਤੀਜਾ ਲਗਾਤਾਰ ਹਾਦਸਾ ਵਾ, ਕਿ ਕਰੰਟ ਇਹਦੇ ਵਾਪਸ ਰਿਵਰਸ ਆਂਦਾ ਵਾ ਸੋਲਰ ਪੈਨਲ ਦੇ ਜ਼ਰੀਏ ਜਾਂ ਇਨਵਰਟਰ ਜ਼ਰੀਏ?
ਇਹ ਤਾਂ ਸਾਈਟ ਤੇ ਪਤਾ ਲੱਗੇਗਾ ਜਾ ਕੇ ਵੀ ਕਿਸ ਤਰ੍ਹਾਂ।
ਕਰ ਲਈਏ ਜੀ ਹੁਣ। ਆ ਯਾਰ, ਤੂੰ ਆ ਜਾ ਇੱਧਰ ਆ, ਅੱਗੇ ਆ ਮੇਰਾ ਭਰਾ।
ਉਹਨਾਂ ਨੂੰ ਗੱਲ ਸਰ, ਹੁਣ ਕੀ ਹੱਲ ਕੀਤਾ ਗਿਆ ਇੱਥੇ?
ਅੱਛਾ, ਹਾਂਜੀ ਸਰ, ਅੱਜ ਇਹ ਪ੍ਰੋਟੈਸਟ ਕਰਨ ਬੈਠੇ ਹੋਏ ਨੇ ਪੀਐਸਪੀਸੀਐਲ ਦੇ ਕੱਚੇ ਮੁਲਾਜ਼ਮ ਨੇ।
ਜੀ।
ਕੀ ਮੰਗ ਸੀਗੀ ਇਹਨਾਂ ਦੀ ਤੇ ਹੁਣ ਕਾਹਤੋਂ ਇਹ ਪ੍ਰੋਟੈਸਟ ਕਰ ਰਹੇ ਨੇ? ਕੀ ਕਾਰਨਾਂ ਕਰਕੇ ਪ੍ਰੋਟੈਸਟ ਹੋ ਰਿਹਾ? ਤੁਸੀਂ ਕੀ ਲੈ ਕੇ ਆਏ ਹੋ?
ਇੱਕ ਅਸੀਂ ਜਿਹੜੀ ਇਲੈਕਟ੍ਰੋਕਿਊਸ਼ਨ ਪਾਲਿਸੀ ਆ, ਉਹਦੇ ਮੁਤਾਬਕ ਇਲੈਕਟ੍ਰੋਕਿਊਸ਼ਨ ਪਾਲਿਸੀ ਆ, ਉਹਦੇ ਮੁਤਾਬਕ ਤਾਂ ਜੋ ਹੈਗਾ ਦੇਣਾ ਉਹ ਦੇ ਹੀ ਰਹੇ ਹੈਗੇ ਆ।
ਯਾਰ, ਫੋਨ ਪਿੱਛੇ ਕਰੋ ਯਾਰ ਸਾਰੇ।
ਜਿੱਦਾਂ ਐਕਸਗ੍ਰੇਸ਼ੀਆ ਪਹਿਲਾਂ ਮਿਲਦਾ, ਉਹ ਮਿਲ ਜਾਏਗਾ, ਅੱਜ ਹੀ ਮਿਲ ਜਾਏਗਾ। ਨੰਬਰ 2 ਤੇ ਇੱਕ ਕੋਈ ਰੈੱਡ ਕਰਾਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਕੁਝ ਕੰਪਨਸੇਸ਼ਨ ਮਿਲਦਾ ਆ, ਉਹ ਵੀ ਮਤਲਬ ਮੀਟਿੰਗ ਕਰਕੇ ਡੀਸੀ ਸਾਹਿਬ ਨਾਲ ਜਾਂ ਏਡੀਸੀ ਸਾਹਿਬ ਨਾਲ ਕਰਕੇ ਉਹਦਾ ਵੀ ਉਪਰਾਲਾ ਕੀਤਾ ਜਾਏ।
ਅੱਛਾ, ਇਹ ਤੀਸਰੀ ਮੌਤ ਲਗਾਤਾਰ ਹੋਈ ਹੈਗੀ ਹੈ। ਮੇਨ ਕਹਿੰਦੇ ਪਏ ਨੇ ਕਿ ਕਿੱਟਾਂ ਜਿਹੜੀਆਂ ਨੇ ਉਹ ਨਹੀਂ ਪ੍ਰੋਵਾਈਡ ਹੋ ਰਹੀਆਂ ਨੇ। 300 ਤੋਂ ਵੀ ਜ਼ਿਆਦਾ ਮੇਰੇ ਖਿਆਲ ਨਾਲ ਕਹਿੰਦੇ ਪਏ ਮੁਲਾਜ਼ਮ ਨੇ, ਬਟ ਕਿੱਟਾਂ 70 80 ਨੇ, ਤੇ ਇਹ ਕਿਵੇਂ ਕੰਮ ਕਰਨਗੇ? ਇਹ ਸਵਾਲ ਵੀ ਚੱਕ ਰਹੇ ਨੇ। ਇਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਉਹ ਕਿੱਟਾਂ ਦੀ ਤਾਂ ਕੱਲ ਮੈਨੂੰ ਜਿੱਦਾਂ ਪਤਾ ਲੱਗਾ ਕਿ ਜਿਹੜੇ ਜਿਹੜੇ ਕੰਸਰਨਡ ਐਸਸੀ ਸਾਹਿਬ ਆ, ਉਹਨਾਂ ਨੇ ਮੀਟਿੰਗ ਕੀਤੀ ਆ, ਕੰਟਰੈਕਟਰ ਵੀ ਬੁਲਾਏ ਹੈਗੇ ਆ ਉਹ ਕਿੱਟਾਂ ਦੀ ਮੁਹੱਈਆ ਕਰਵਾਉਣ ਲਈ। ਉਹਦੇ ਵਿੱਚ ਇਹਨਾਂ ਨੇ ਜੇ ਕਿੱਟਾਂ ਦਾ ਇਹਨਾਂ ਦੇ ਵੀ ਵਿਊ ਲੈ ਗਏ ਆ, ਜੇ ਕੋਈ ਸਮੱਸਿਆ ਆਏਗੀ ਤਾਂ ਉਹ ਮਤਲਬ ਸੌਰਟ ਆਊਟ ਕਰ ਦਿੱਤੀ ਜਾਏਗੀ।
ਅੱਛਾ, ਇਹ ਤਾਂ ਕਹਿ ਰਹੇ ਨੇ ਕਿ ਕਿੱਟਾਂ ਜਿਹੜੀਆਂ ਹੈਗੀਆਂ ਨੇ ਉਹ ਖਰਾਬ ਕਿੱਟਾਂ ਆਉਂਦੀਆਂ ਪਈਆਂ ਨੇ, ਤੇ ਕੱਚੇ ਮੁਲਾਜ਼ਮਾਂ ਨੂੰ ਇਹ ਕਿਹਾ ਜਾਂਦਾ ਹੈਗਾ ਵਾ ਕਿ ਤੁਸੀਂ ਜਿਹੜਾ ਹੈਗਾ ਵਾ ਉਹ ਆਪ, ਇੱਕ ਮਿੰਟ, ਤੁਸੀਂ ਆਪ ਜਿਹੜਾ ਸਮਾਨ ਲਓ।
ਦੇਖੋ,
ਜਿਹੜੇ ਸਮਾਨ ਇਹਦੇ ਨਾਲ ਸੰਬੰਧਿਤ ਉਹਨੀ ਗੱਲ ਕਰਦੇ
ਆਪਾਂ ਮੈਂ ਸੰਬੰਧਿਤ ਨਹੀਂ ਹੈਗਾ।
ਬੁਲਾਓ।
ਸਰ, ਯਕੀਨੀ ਕਿਵੇਂ ਬਣਾਇਆ
ਆਜੋ ਆਜੋ ਭੈਣਾ, ਆਜੋ ਆਜੋ ਆਜੋ।
ਡਿਪਟੀ ਸਾਹਿਬ, ਹੁਣ ਧਰਨਾ ਚੁਕਾ ਦਿੱਤਾ ਜਾਏਗਾ?
ਦੇਖੋ ਜੀ, ਡਿਪਟੀ ਚੀਫ ਇੰਜੀਨੀਅਰ ਸਾਹਿਬ ਖੜੇ ਆ, ਅਸੀਂ ਰਿਕੁਐਸਟ ਕੀਤੀ ਆ ਇਹਨਾਂ ਨੂੰ ਵੀ ਉਹਨਾਂ ਦੇ ਜਿਹੜੇ ਵੀ ਬੈਨੀਫਿਟਸ ਨੇ ਸਾਰੇ ਦੇਣ ਵਾਸਤੇ ਰੈਡੀ ਹੈਗੇ ਨੇ, ਤੇ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਹੁਣ ਆਪਾਂ ਖੋਲ ਦਈਏ, ਕਿਉਂਕਿ ਪਬਲਿਕ ਨੂੰ ਆਪਾਂ ਹਰਾਸ ਨਾ ਕਰੀਏ।
ਨਿਰਮਲ ਜੀ, ਇਹਨਾਂ
ਹਾਂਜੀ।
ਕਹਿੰਦੇ ਹੈ ਨਹੀਂ, ਜੇ ਡੈੱਡ ਬੋਡੀ ਅੱਜ ਲੈ ਜਾਂਦੇ ਆ, ਜੇ ਉਹ ਜਮ੍ਹਾਂ ਕਰਵਾਵਾਂਗੇ, ਅਸੀਂ ਉਹਦਾ ਸੰਸਕਾਰ ਨਹੀਂ ਕਰਾਂਗੇ।
ਤੁਸੀਂ ਸਾਡੇ ਪੁਰਾਣੇ ਮਿੱਤਰ ਹੋ, ਫੇਸ ਦੇ ਉੱਤੇ ਦੁਨੀਆ ਖੜੀ ਆ, ਡਿਪਟੀ ਚੀਫ ਇੰਜੀਨੀਅਰ ਨੇ।
ਹਾਂ, ਨਹੀਂ, ਕੱਲ ਕਾਰਵਾਈ ਹੋਊਗੀ ਤਾਂ ਫੇਰ।
ਇਹਦਾ ਕੁਛ ਨਹੀਂ ਕਰਨਾ ਅਸੀਂ ਜੀ, ਜੇ ਸਾਨੂੰ ਇਨਸਾਫ ਨਹੀਂ ਨਾ ਮਿਲਦਾ ਇਸ ਤਰ੍ਹਾਂ ਕੁਛ ਨਹੀਂ ਕਰਨਾ ਅਸੀਂ।
ਕੱਲ ਕਾਰਵਾਈ ਕਰਦੇ ਹੋ ਜਵੇ ਤੇ ਫੇਰ ਸੰਸਕਾਰ ਹੋਊਗਾ। ਜੇ ਨਾ ਇਹਨਾਂ ਨੇ ਲਿਖਤੀ ਕੀਤੀ ਤਾਂ ਦੁਬਾਰਾ ਇੱਥੇ ਆ ਜਾਣਾ।
ਸਾਰੀ ਗੱਲ ਚੀਫ ਸਾਹਿਬ ਨਾਲ
ਇਹਨਾਂ ਨਾਲ ਕਰ ਲਓ ਗੱਲ ਨਾ ਪੱਕੀ ਫੇਰ ਆ। ਉਹ ਮੁੰਡੇ ਜਿਹੜੀ ਇਹਨਾਂ ਦੀ ਪ੍ਰਧਾਨ, ਜਿਹੜੀ ਇਹਨਾਂ ਦੀ ਐਸੋਸੀਏਸ਼ਨ ਹੈ, ਉਹ ਪ੍ਰਧਾਨ ਦਾ ਮੁੰਡਾ ਉਹਨਾਂ
ਸਾਨੂੰ ਚਾਹੀਦਾ, ਹਰ ਬੱਚਾ ਜਾ ਰਿਹਾ ਆ ਨਾ ਤੁਸੀਂ ਪੱਕੇ ਕਰਦੇ ਪਏ ਹੋ, ਉਹ ਪੱਕੇ ਹੁੰਦੇ ਹੁੰਦੇ ਪੱਕੇ ਹੀ ਚਲੀ ਜਾਂਦੇ ਪਏ ਆ। ਕੀ ਇਨਸਾਫ ਆ ਸਾਡੇ ਲਈ? ਕੀ ਹੈ ਇਨਸਾਫ?
ਅੱਛਾ ਚਲੋ।
ਮਰਨ ਵਾਲਾ ਤੇ ਮਰ ਗਿਆ ਨਾ।
ਯਾਰ, ਇੱਧਰ ਆਈ। ਇੱਕ ਮਿੰਟ, ਇੱਕ ਮਿੰਟ। ਨਿਰਮਲ ਜੀ, ਨਿਰਮਲ ਜੀ, ਆਜੋ, ਤੁਹਾਡੀ ਬਾਈਟ ਕਰੀਏ ਪਹਿਲਾਂ।
ਰਾਹੁਲ ਭਈਆ।
ਯਾਰ, ਲੈ ਜਾਂਦੇ, ਜੇ ਕੱਲ ਤੱਕ ਕੋਈ ਕਾਰਵਾਈ ਨਾ ਹੋਈ ਤੇ ਅਸੀਂ ਦੁਬਾਰਾ ਫਿਰ ਇੱਥੇ
ਨਹੀਂ, ਇਹ ਮੈਂ ਚੀਫ ਸਾਹਿਬ ਨਾਲ ਅਜੇ ਗੱਲ ਨਹੀਂ ਹੋ ਪਾਈ। ਚੀਫ
ਜਲੰਧਰ ਸਰਕਲ ਦਾ ਸਰ ਕੰਮ ਬੰਦ ਰਹੂਗਾ?
ਬੰਦ ਰਹੂਗਾ।
ਕੋਈ ਨਹੀਂ ਚੱਲਣਾ ਕੰਮ।
ਸਾਡੀ ਮਜਬੂਰੀ ਹੈ।
ਕੰਮ ਕੋਈ ਨਹੀਂ ਚੱਲਣਾ। ਜੇ ਮੇਰਾ ਉਜਰੇ ਤੇ ਉਹਨਾਂ ਨੇ ਵੀ ਹੈਗਾ, ਕੋਈ ਕੰਮ ਨਹੀਂ ਕਰੂਗਾ।
ਕੱਲ ਨੂੰ ਹੋਰ ਕੋਈ ਟੰਗਿਆ
ਹਾਂ, ਕੱਲ ਮੀਟਿੰਗ।
ਠੀਕ ਹੈ, ਕਰਵਾ ਦਿੰਦੇ ਹਾਂ।
ਕੋਈ ਦਿੱਕਤ ਨਹੀਂ ਹੈਗੀ।
ਕੁਝ ਨਹੀਂ ਕਰਨਾ, ਨਾ ਹੀ ਅਸੀਂ ਡੈਡ
ਕਿੰਨੇ ਕਿੰਨੇ ਕੁ ਵਜੇ ਆ ਜਾਂਦੇ ਚੀਫ ਸਾਹਿਬ?
ਚੀਫ ਸਾਹਿਬ ਨਾਲ ਮੈਂ ਗੱਲ ਕਰ ਲਾਂ, ਅਰਲੀ ਆ ਜਾਣਾ।
ਅਸੀਂ ਤੁਹਾਨੂੰ ਗੱਲ ਕਰਕੇ ਚੀਫ ਸਾਹਿਬ ਨਾਲ ਮੀਟਿੰਗ ਸੈੱਟ ਕਰਾ ਕੇ ਟਾਈਮ ਦੇ ਦਿੰਦੇ ਆ।
ਠੀਕ ਹੈ, ਇੰਟੀਮੇਟ ਕਰ ਦਿੰਦਾ ਮੈਂ।
ਅੱਜ ਇਹ ਧਰਨਾ ਲੱਗਾ ਹੈਗਾ, ਪ੍ਰੋਟੈਸਟ ਕਿਹੜਾ ਕਾਰਨਾਂ ਕਰਕੇ ਲੱਗਿਆ ਹੈਗਾ ਤੇ ਹੁਣ ਪੀਐਸਪੀਸੀਐਲ ਕੀ ਕੁਝ ਕਰ ਰਹੀ ਹੈਗੀ ਹੈ?
ਇਹ ਜਿਹੜਾ ਧਰਨਾ ਲੱਗਾ, ਸਾਡੇ ਇੱਕ ਸੀਐਚਬੀ ਵਰਕਰ ਦੀ ਪਤਾ ਲੱਗਾ ਕਿ ਸਵੇਰੇ ਡੈਥ ਹੋ ਗਈ ਹੈਗੀ ਆ, ਉਹਦੇ ਸੰਬੰਧ ਵਿੱਚ ਇਹ ਇਹਨਾਂ ਨੇ ਰੋਸ ਵਜੋਂ ਧਰਨਾ ਲਗਾਇਆ ਹੈਗਾ। ਬਾਕੀ ਇਹਦੇ ਵਿੱਚ ਜੋ ਵੀ ਪਾਲਿਸੀ ਆ ਜਿਹਦਾ ਕਰਕੇ ਇਹ ਧਰਨਾ ਲਗਾਇਆ ਆ। ਪਾਲਿਸੀ 'ਚ ਜੋ ਵੀ ਅਸੀਂ ਇਹਨਾਂ ਨੂੰ ਸੇਫਟੀ ਕਿਟਸ ਜੋ ਵੀ ਆ, ਉਹਦਾ ਰਿਗਾਰਡਿੰਗ ਹੋਇਆ। ਬਾਕੀ ਜਿਹੜਾ ਕੰਪਨਸੇਸ਼ਨ ਹੈਗਾ ਆ ਜਾਂ ਮਤਲਬ ਆਪਣੇ ਇਲੈਕਟ੍ਰੋਕਿਊਸ਼ਨ ਪਾਲਿਸੀਜ਼ ਦਾ ਕੰਪਨਸੇਸ਼ਨ ਆ, ਉਹ ਇਹਨਾਂ ਨੂੰ ਇਨੀਸ਼ੀਏਟਿਵ ਕਰ ਦਿੱਤਾ ਗਿਆ ਹੈ, ਜਿਹਦਾ ਐਕਸ ਗ੍ਰੇਸ਼ੀਆ ਦਾ ਚੈੱਕ ਅੱਜ ਮਿਲ ਜਾਏਗਾ। ਤੇ ਬਾਕੀ ਜੋ ਇਹਨਾਂ ਦੀ ਇੱਕ ਮੇਨ ਡਿਮਾਂਡ ਹੈਗੀ ਆ, ਉਹ ਆਪਣੇ ਰੈੱਡ ਕਰਾਸ ਤੋਂ ਐਡਮਿਨਿਸਟ੍ਰੇਸ਼ਨ ਵੱਲੋਂ ਕੋਈ ਚਾਰਜੇਸ ਹੈਗੇ ਆ, ਉਹ ਅੱਜ ਚੀਫ ਸਾਹਿਬ ਨਾਲ ਮੈਂ ਗੱਲ ਕਰਕੇ ਉਹ ਵੀ ਅਸੀਂ ਮੀਟਿੰਗ ਕਰਵਾ ਦਿੰਦੇ।
ਅੱਛਾ, ਇੱਕ ਖਰਾਬ ਕਿੱਟਾਂ ਦੀ ਇਹਨਾਂ ਨੇ ਗੱਲ ਕਹੀ ਹੈਗੀ ਹੈ ਕਿ ਕਿੱਟ ਵੀ ਘੱਟ ਹੈ, ਉੱਤੋਂ ਖਰਾਬ ਕਿੱਟਾਂ ਨੇ, ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਆਪਣੇ ਐਕਸੀਅਨ ਸਾਹਿਬ ਦੱਸਣਗੇ ਕੱਲ ਇਹਨਾਂ ਨੇ ਕਿੱਟਾਂ ਦੀ ਆ, ਦੱਸੋ ਕੱਲ।
ਕਿਉਂਕਿ ਗੰਭੀਰ ਆਰੋਪ ਇਹੀ ਲੱਗ ਰਹੇ ਨੇ ਕਿ ਜਿਹੜੀਆਂ ਕੁਆਲਿਟੀਆਂ ਕਿੱਟਾਂ ਦਿੱਤੀਆਂ ਨੇ, ਉਹ ਬਿਲਕੁਲ ਖਰਾਬ ਨੇ।
ਕੱਲ ਤੁਸੀਂ ਦੇਖਿਆ ਨਾ ਕਿੱਟਾਂ ਦਾ?
ਕਿੱਟਾਂ ਹਜੇ ਦਿੱਤੀਆਂ ਨਹੀਂ ਸੀਗੀਆਂ, ਚੈੱਕ ਹੋਈ ਸੀ।
ਇਧਰ ਆ ਜਾਓ ਸਰ, ਇਧਰ ਆ ਜਾਓ, ਇਧਰ ਆ ਜਾਓ।
ਕਹਿੰਦੇ ਨੇ ਕਿ ਅਸੀਂ ਆਪਣੇ ਪੈਸਿਆਂ ਤੋਂ ਸਾਰਾ
ਇਹਨਾਂ
ਨਾਲ ਆ ਜਾਓ, ਨਾਲ।
ਕਿੱਟਾਂ ਜਿਹੜੀ ਆ ਹੈਗੀ ਆ, ਉਹ ਕਿਉਂਕਿ ਇਹ ਆਊਟਸੋਰਸ EMPLOYEES ਹੈਗੇ ਆ, ਇਹਨਾਂ ਦੀ ਕੰਪਨੀ ਦੀ ਜ਼ਿੰਮੇਵਾਰੀ ਹੁੰਦੀ ਆ।
ਸਮਾਨ ਖਰੀਦਦੇ ਹਾਂ।
ਕੱਲ ਉਹ ਕੰਪਨੀ ਲੈ ਕੇ ਆਈ ਸੀਗੀ। ਮਾਨਯੋਗ ਉਪ ਮੁੱਖ ਇੰਜੀਨੀਅਰ ਹਲਕਾ ਜਲੰਧਰ ਤੇ ਬਾਕੀ ਸਾਰੇ ਐਕਸੀਅਨਾਂ ਦੀ ਹਾਜ਼ਰੀ ਦੇ ਵਿੱਚ ਕਿੱਟਾਂ ਇਹਨਾਂ ਨੂੰ ਚੈੱਕ ਕਰਾਈ ਗਈ ਆ। ਕੁਛ ਇੱਕ ਆਈਟਮਸ ਤੇ ਇਹਨਾਂ ਨੂੰ ਆਬਜੈਕਸ਼ਨ ਸੀਗੇ ਕਿ ਵੀ ਇਹ ਆਈਟਮਸ ਜਿਹੜੀ ਆ ਵਾ ਵੀ ਅਸੀਂ ਚਾਹੁੰਦੇ ਆ ਕਿ ਸਾਨੂੰ ਕੰਪਰੀਹੈਂਸਿਵ ਕਿੱਟ ਦੋ, ਸਾਰੀਆਂ ਚੀਜ਼ਾਂ ਵਿੱਚ ਹੋਣ। ਇਸ ਕਰਕੇ ਉਹ ਕਿੱਟਾਂ ਇਹਨਾਂ ਕੋਲ ਲਈਆਂ ਨਹੀਂ ਗਈਆਂ ਸੀਗੀਆਂ। ਉਹਦੇ ਲਈ ਫਿਰ ਐਸਈ ਸਾਹਿਬ ਨੇ 15 ਦਿਨ ਦਾ ਟਾਈਮ ਜਿਹੜਾ ਲਿਆ ਸੀਗਾ, ਕੰਪਨੀ ਨੂੰ ਦਿੱਤਾ ਸੀਗਾ ਰਾਦਰ, ਕਿਉਂਕਿ ਉਹਨਾਂ ਦੀ ਪਹਿਲੀ ਰਿਸਪੌਂਸਿਬਿਲਟੀ ਆ ਇਹ ਕਿੱਟਾਂ ਦੇਣੀ ਆ। ਤੇ ਕੰਪਨੀ ਨੇ ਜਿਹੜਾ ਵਾ ਇਹ ਇੰਸ਼ੋਰ ਕੀਤਾ ਸੀਗਾ ਕਿ 20 ਅਗਸਤ ਤੱਕ ਜਿਹੜਾ ਅਸੀਂ ਕੰਪਰੀਹੈਂਸਿਵ ਕਿੱਟ ਜਿਹੜੀ ਆ, ਜਿਹੜੇ ਸਾਰੀਆਂ ਚੀਜ਼ਾਂ ਹੋਣਗੀਆਂ ਵੀ ਉਹ ਅਸੀਂ ਇਹਨਾਂ ਨੂੰ ਦੇਵਾਂਗੇ। ਜਿਹੜੀ ਇਹ ਕਿੱਟਾਂ ਕੱਲ੍ਹ ਆਈ ਸੀਗੀ, ਉਹਨਾਂ ਨੇ ਚੈੱਕ ਕਰ ਕੇ ਇਹਨਾਂ ਨੇ ਉਹਨਾਂ ਨੂੰ ਕਿਹਾ ਸੀਗਾ, ਇਹਨਾਂ ਦੇ ਪ੍ਰਧਾਨ ਨੇ ਡਿਸੀਜਨ ਲਿਆ ਸੀਗਾ ਕਿ ਅਸੀਂ ਜਿਹੜਾ ਹੈਗਾ ਵਾ ਪੂਰੀ ਕੰਪਲੀਟ ਕਿੱਟ ਲਵਾਂਗੇ ਜਦੋਂ ਮਿਲ ਜਾਵਾਂਗੇ।
ਅੱਛਾ, ਉਸ ਤੋਂ ਪਹਿਲਾਂ ਵੀ ਇਹ ਮੁਲਾਜ਼ਮ ਕਿਵੇਂ ਵਿਦਆਊਟ ਕਿੱਟ ਕੰਮ ਕਰਦੇ ਸੀਗੇ?
ਕਿੱਟਾਂ ਕੁਛ ਕੰਪਨੀ ਨੇ ਜਾਰੀ ਕੀਤੀ ਆ ਵਾ ਇਹਨਾਂ ਨੂੰ, ਉਹ ਕੰਪਨੀ ਵਾਲੇ ਦੇ ਨੁਮਾਇੰਦੇ ਦੱਸ ਸਕਦੇ ਆ।
ਫਿਰ ਮਤਲਬ ਗਲਤੀ ਫਿਰ ਪੀਐਸਪੀਸੀਐਲ ਦੀ ਹੋਈ
ਨਹੀਂ, ਪੀਐਸਪੀਸੀਐਲ ਦੀ ਕੇਸ ਗੱਲੋਂ ਗਲਤੀ ਹੋਈ?
ਜੋ ਬੱਤੀ ਲਾਈਟ?
ਕਿੱਟਾਂ ਜਿਹੜੀ ਆ ਨਾ, ਕਿੱਟਾਂ ਜਿਹੜੀ ਆ ਵਾ, ਪੀਐਸਪੀਸੀਐਲ ਜਿਹੜਾ ਵਾ ਇਸ ਦੇ ਵਿੱਚ ਡਾਇਰੈਕਟ EMPLOYER ਨਹੀਂ ਹੈਗਾ। EMPLOYER ਜਿਹੜਾ ਵਾ ਇਹਨਾਂ ਦਾ, ਉਹਦੀ ਜ਼ਿੰਮੇਵਾਰੀ ਹੈ ਕਿੱਟਾਂ ਦੇਣੀ ਆ, ਔਰ ਉਹਨਾਂ ਨੇ ਦਿੱਤੀਆਂ ਵੀ ਆ।
ਚਲੋ ਕੰਪਨੀ ਵੱਲੋਂ ਤੁਸੀਂ ਕਹਿ ਰਹੇ ਹੋ ਕਿ ਕੰਪਨੀ ਵੱਲੋਂ,
ਉਹਨਾਂ ਨੇ ਕੁਛ ਕੁ ਦਿੱਤੀ ਆ ਵਾ, ਉਹਨਾਂ ਕੋਲ ਰਜਿਸਟਰਸ ਆ, ਉਹਦੇ ਬਾਰੇ ਉਹੀ ਬੈਟਰ ਦੱਸ ਸਕਦੇ ਹੈਗੇ ਆ।
13 ਦਿਨਾਂ ਦੇ ਵਿੱਚ ਤੀਜੀ ਮੌਤ ਹੋ ਗਈ ਹੈ ਸਰ।
ਬਿਲਕੁਲ ਹੋਈ ਹੈ ਜੀ, ਬਹੁਤ ਮਾੜੀ ਗੱਲ ਆ, ਮੰਦਭਾਗਾ ਹੋਇਆ, ਪਰ ਜੋ ਚੀਜ਼ ਹੈ ਜੀ।
ਸਰ, ਮਾੜੀ ਗੱਲ ਹੈ ਕਿ ਕੁਝ ਪਾਵਰਕੌਮ ਕਰੇਗੀ ਅੱਗੇ?
ਨਹੀਂ, ਪਾਵਰਕੌਮ ਦਾ ਇੱਦਾਂ, ਉਹਦੇ ਵਿੱਚ ਅਸੀਂ ਜਦੋਂ ਪਹਿਲਾ ਹਾਦਸਾ ਹੋਇਆ ਉਸ ਤੋਂ ਬਾਅਦ ਸਾਰੀਆਂ ਇੰਸਟਰਕਸ਼ਨਾਂ ਥੱਲੇ ਪਾਸ ਔਨ ਕਰ ਦਿੱਤੀਆਂ ਸੀਗੀਆਂ ਕਿ ਕੋਈ ਵੀ ਲਾਈਨ ਤੇ ਕੰਮ ਪਰਮਿਟ ਤੋਂ ਬਗੈਰ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਹਾਦਸਾ ਹੋਇਆ, ਜੋ ਉਪ ਮੰਡਲ ਅਫਸਰ ਮਕਸੂਦਾ ਦੀ ਪ੍ਰੀਲਿਮਿਨਰੀ ਰਿਪੋਰਟ ਆ, ਉਹਨਾਂ ਨੇ ਸਾਈਟ ਵੀ ਵਿਜ਼ਿਟ ਕੀਤੀ ਹੈ ਤੇ ਇਹ ਜਿਹੜਾ ਕੰਮ ਆ ਸੀਗਾ, ਕੰਮ ਕਰ ਰਿਹਾ ਸੀਗਾ, ਜਦੋਂ ਜਿਸ ਚੀਜ਼ ਨਾਲ ਵਾਈਂਡਿੰਗ ਮਾਰੀ ਦੀ ਆ, ਕੰਡਕਟਰ ਹੁੰਦਾ ਸਾਡਾ, ਉਹ ਕੰਡਕਟਰ ਦੀ ਵਾਈਂਡਿੰਗ ਮਾਰਦਾ ਮਾਰਦਾ ਉਹ ਵਾਈਂਡਿੰਗ ਵੱਧ ਗਈ ਸੀਗੀ, ਉਹ ਜਾ ਕੇ ਉੱਤੇ ਟੱਚ ਕਰ ਗਈ, ਜਿਹਦੇ ਕਰਕੇ ਉਹਨੂੰ ਸ਼ੌਕ ਲੱਗਾ, ਥੱਲੇ ਡਿੱਗਿਆ, ਹੈਡ ਇੰਜਰੀ ਹੋਈ ਹੈਗੀ ਹੈ। ਬਾਕੀ ਡੈਥ ਦਾ ਕਾਜ਼ ਕੀ ਸੀਗਾ, ਉਹ ਪੋਸਟਮਾਰਟਮ ਤੋਂ ਬਾਅਦ ਹੀ ਆਪਾਂ ਦੱਸ ਸਕਦੇ। ਉਸ ਤੋਂ ਬਾਅਦ ਜਾਏਗਾ।
ਇੱਕ ਗੱਲ ਉਹ ਵੀ ਕਹਿ ਰਹੇ ਨੇ ਕਿ ਪੋਸਟਮਾਰਟਮ ਕਰਾਉਣ ਨਹੀਂ ਕਰਾਉਣ ਦਿੱਤਾ ਜਾ ਰਿਹਾ ਸੀਗਾ, ਇਹ ਗੱਲ ਕਿੱਥੇ ਤੱਕ ਵਾਜਬ?
ਨਹੀਂ, ਪੋਸਟਮਾਰਟਮ ਕਰਾਉਣਾ ਨਾ ਕਰਾਉਣਾ, ਉਹ ਤਾਂ ਪੁਲਿਸ ਦੇ ਅਧਿਕਾਰ ਖੇਤਰ ਚ ਆਉਂਦਾ ਹੈਗਾ ਵਾ।
ਕੀ ਅਫਸਰਸ਼ਾਹੀ ਦੀ ਗੱਲ ਕਰ ਰਹੇ ਨੇ।
ਉਹਨਾਂ ਨੇ ਦੇਖੋ, ਐਕਸੀਡੈਂਟ ਹੈਗਾ, ਉਹਦੇ ਕੇਸ 'ਚ ਹੁੰਦਾ ਹੀ ਆ। ਅਸੀਂ ਇਸ ਟਾਈਮ ਥਾਣੇ ਸੀਗੇ, ਜਿਹੜਾ ਡਿਜ਼ੀਜ਼ ਦਾ ਬ੍ਰਦਰ ਵੀ ਉੱਥੇ ਹੀ ਸੀਗਾ, ਉੱਥੇ ਹੀ ਸਾਰੀ ਜਿਹੜਾ ਕਾਰਵਾਈ ਹੋ ਰਹੀ ਸੀਗੀ, ਤਾਂ ਪੁਲਿਸ ਨੇ ਅੱਗੇ ਫਰਦਰ ਕਰਾਣੀ ਸੀ। ਬਾਕੀ ਜੋ ਪਾਲਿਸੀ ਰਿਲੇਟਡ ਉਹਨਾਂ ਦੀਆਂ ਮੰਗਾਂ ਵਾ, ਉਹ ਸਾਡੇ ਉੱਚ ਅਧਿਕਾਰੀ ਦੇਖ ਰਹੇ ਹੈਗੇ ਆ, ਉਸ ਨੂੰ ਪੂਰਾ ਕੀਤਾ ਜਾਏਗਾ।
ਕੀ ਨਾਮ ਤੁਹਾਡਾ ਪੂਰਾ?
ਇੰਜੀਨੀਅਰ ਸਨੀ ਭਾਗਰਾ, ਐਡੀਸ਼ਨਲ ਐਸਸੀ ਮਕਸੂਦਾ।
ਸਰ, ਇੱਕ ਉਹਨਾਂ ਦੇ ਇਹ ਵੀ ਹੈਗਾ ਵਾ।